ਚਮਕ ਪੈਂਦੀ ਰਹਿੰਦੀ ਹੈ ਸ਼ਾਸਤਰਾਂ ਦੀ।
ਡੁਕ ਡੁਕੀ ਦਮੰਕੈ ਬਾਗ ਬਬੰਕੈ।
ਡੁਗਡੁਗੀ ਡਮਕਾ, ਜਿਹੜੀ ਡੁਗਡੁਗੀ ਸੀ ਨਾ ਦਮਕਾ ਲਿਖਿਆ, ਡਮਕਾ ਨਹੀਂ ਹੈ।
ਦਮੰਕੈ
ਉਹ ਜਿਹੜਾ ਪਹਿਲਾਂ ਡੋਰੂ ਵੱਜਦਾ ਤਾਂ ਨਾ ਮਨ ਡੁਗਡੁਗੀ, ਇਹ ਹੁਣ ਚਮਕਦਾ ਹੈ, ਦਮਕਦਾ, ਹੁਣ ਵੱਜਦਾ ਨਹੀਂ ਹੈ।
ਦਮੰਕੈ
ਚਮਕਾ ਗਈ ਨਾ, ਹੁਣ ਵੱਜਦਾ ਨਹੀਂ, ਦਮਕਦਾ। ਮਨ ਜਿਹੜਾ ਹੈਗਾ ਸ਼ੁੱਧ ਹੋ ਗਿਆ, ਸਾਫ਼ ਹੋ ਗਿਆ, ਮਨ ਵੀ ਐਨ ਚਿੱਟਾ ਹੋ ਗਿਆ, ਕਾਲਾ ਨਹੀਂ ਰਿਹਾ। ਦਮਕਣ ਲੱਗ ਗਿਆ, ਦਮਕਣ। ਬੋਲਦਾ ਨਹੀਂ ਹੈ ਡੋਰੂ, ਵੱਜਦਾ ਨਹੀਂ ਹੈ, ਚਮਕ ਆ ਗਈ ਵਿੱਚ, ਚਮਕ, ਦਮਕਦਾ। ਆਪਾਂ ਕਹਿੰਦੇ ਬੜਾ ਦਮਕਦਾ। ਮਨ ਦਾ ਚਿਹਰਾ ਦਗਦਗ ਕਰਦਾ ਹੁਣ, ਕਾਲਾ ਨਹੀਂ ਰਿਹਾ, ਬੋਲਦਾ ਨਹੀਂ ਨਾ ਹੈ, ਗਿਆਨ ਜੋ ਮਿਲ ਗਿਆ। ਹਾਂ, ਪਹਿਲਾਂ ਭੁੱਖਾ ਸੀ, ਹੁਣ ਆਨੰਦ ਹੈ।
ਬਾਗ ਬਬੰ ਬਾਗ ਬਬੰਕੈ।
ਬਾਗ ਬਬੰਕਾ, ਬਾਗ ਬੋਲਦਾ ਹੁਣ, ਜਿਹੜਾ ਚਿੱਤ ਬੋਲਦਾ ਨਿਰਭੈ ਹੋ ਕੇ, ਮਨ ਚੁੱਪ ਹੈ, ਚੁੱਪ ਹੈ, ਉਹ ਖੁਸ਼ ਹੈ, ਖੁਸ਼ ਹੈ ਉਹ ਕਿ ਉਹ ਸ਼ਰਨ 'ਚ ਬੈਠਾ ਨਾ, ਸਿੰਘ ਦੀ ਸ਼ਰਨ 'ਚ ਬੈਠਾ, ਮਨ ਖੁਸ਼ ਤਾਂ ਤਾਂ ਖਤਰਾ ਕੋਈ ਨਹੀਂ ਉੱਥੇ, ਖੁਸ਼ ਤਾਂ ਤਾਂ ਭੈ ਕੋਈ ਨਹੀਂ ਉੱਥੇ। ਉਹ ਭੈ ਦੇ ਵਿੱਚ ਖਤਰਾ, ਖਤਰੇ ਦੇ ਵਿੱਚ ਮਨ ਦੇ ਵਿੱਚ ਚਿਹਰਾ ਜਿਹੜਾ ਹੁੰਦਾ, ਅਫਸੋਸ ਆਉਂਦਾ ਹੈ, ਪੀਲਾ ਹੁੰਦਾ ਜਾਂ ਕਾਲਾ ਹੁੰਦਾ, ਚਿੰਤਾ ਹੀ ਕੋਈ ਨਹੀਂ, ਤੇ ਉਹ ਤੇ ਦਮਕਣਾ ਹੀ ਚਿਹਰਾ ਤਾਂ। ਹਾਂ, ਬਾਗ ਬਬੰਕਾ
ਭੁਜਾ ਫਰੰਕੈ ਸੁਧ ਗਤੈ।
ਪੂਜਾ ਫਰਕ ਹੈ। ਜਿਹੜੀ ਬੁੱਧੀ ਹੈ, ਬੁੱਧੀ ਜਿਵੇਂ ਡੌਲੇ ਫਰਕਦੇ ਨੇ ਜਵਾਨ ਦੇ, ਬੁੱਧੀ ਐ ਫਰਕਦੀ ਵੀ ਕੋਈ ਆਵੇ ਮੂਹਰੇ, ਜਿਵੇਂ ਜਿਵੇਂ ਮਤਲਬ ਖਿਡਾਰੀਆਂ ਨੂੰ ਜਾਂ ਜੰਗ ਕਰਨ ਵਾਲੇ ਨੂੰ ਵੇ ਚਾਅ ਰਹਿੰਦਾ ਜੰਗ ਦਾ, ਐ ਬੁੱਧ ਨੂੰ ਹਮੇਸ਼ਾ ਚਾਅ ਰਹਿੰਦਾ, ਚਾਅ ਰਹਿੰਦਾ, ਚਾਅ ਨਾਲ ਜੰਗ ਕਰਦੀ ਹੈ ਹਮੇਸ਼ਾ। ਕੋਈ ਭੁਜਾ ਫਰਕ ਹੈ, ਭੁਜਾ ਬੁੱਧ ਹੈ, ਇਹੀ ਹੈ ਭੁਜਾ, ਉਹ ਜਿਹੜੀ ਚਤੁਰਭੁਜ ਹੈ, ਐਸੇ ਦਾ ਨਾ ਭੁਜਾ ਚਤੁਰਭੁਜ ਹੈ, ਅੜੀ ਭੁਜਾ ਫਰੰਕ ਹੈ, ਇਹੀ ਚਤੁਰਭੁਜ ਹੈ ਉੱਥੇ ਇੱਕ ਵਚਨ, ਭੁਜਾ ਇੱਕ ਵਚਨ।
ਭੁਜਾ ਫਰੰਕੈ ਸੁਧ ਸੁਧ ਗਤੈ।
ਹੁਣ ਇੱਕ ਉੱਥੇ ਇੱਕ ਪਾਸੇ ਦਾ ਅੱਠ ਭੁਜਾ ਗਿਆ ਹੈ, ਇੱਕ ਪਾਸੇ ਇੱਕੋ ਭੁਜਾ ਗਿਆ ਹੈ, ਭੁਜਾ ਫਰਕ, ਭੁਜਾ ਇੱਕੋ ਹੀ ਹੈ, ਇੱਕੋ ਬੁੱਧੀ ਹੈ, ਔਰ ਇੱਕੋ ਜੋ ਸੁਰਤ ਹੈ, ਹੋਰ ਕਿਤੇ ਵੀਹ ਨਹੀਂ ਸੁਰਤ, ਸੁਰਤ ਇੱਕੋ ਹੁੰਦੀ ਹੈ, ਭੁਜਾ ਇੱਕੋ ਹੁੰਦੀ ਹੈ। ਨਿਰਾਕਾਰੀ ਦੁਨੀਆ ਦੇ ਵਿੱਚ ਭੁਜਾ ਇੱਕੋ ਹੀ ਹੁੰਦੀ ਹੈ।
ਫਰਕ ਹੈ, ਸ਼ੁੱਧ ਗਤ ਹੈ।
ਸੁੱਧ ਗਤ ਹੈ।
ਗਤੀ ਕੀ ਹੈ? ਸ਼ੁੱਧ ਗਤੀ ਹੈ। ਸ਼ੁੱਧ ਗਤੀ ਵਾਸਤੇ ਫਰਕਦੀ ਹੈ ਕਿ ਸਾਰਿਆਂ ਨੂੰ ਸ਼ੁੱਧ ਰਸਤੇ ਪਾਉਣਾ, ਸਿੱਧੇ ਰਸਤੇ ਪਾਉਣ ਵਾਸਤੇ ਫਰਕਦੀ ਹੈ। ਜਿਹੜੇ ਉਲਟੇ ਰਾਹ ਪਏ ਹੋਏ ਨੇ ਨਾ, ਸਮਝਾ ਕੇ, ਘੇਰ ਕੇ, ਬੁਝਾ ਕੇ, ਡਰਾ ਕੇ, ਡਰ ਦੇ ਕੇ, ਡਰ ਵੀ ਦੇਣਾ ਨਰਕ ਦਾ, ਡਰੇ ਦਿੱਤਾ ਹੋਇਆ। ਥੱਲੇ ਦੀਆਂ ਜੂਨਾਂ ਨਰਕੇ ਹੈ, ਦੁੱਖ ਨਰਕੇ ਹੈ, ਦੁੱਖ 'ਚ ਪੈ ਜਾਏਗਾ। ਜਿਵੇਂ ਵੀ ਕੋਈ ਆਵੇ ਸਿੱਧੇ ਰਸਤੇ ਨੂੰ ਲਿਆਉਣ ਦੀ ਗੱਲ ਹੈ। ਦੇਖੋ ਲੜਾਈ ਹੈ, ਇਹ ਲੜਾਈ ਕੋਈ ਛੀਨਣ ਦੀ ਨਹੀਂ ਹੈ, ਖੋਹਣ ਦੀ ਲੜਾਈ ਨਹੀਂ, ਲੜਾਈ ਉਹਨੂੰ ਕੋਈ ਦੇਣ ਦੀ ਹੈ। ਖੋਟੇ ਸਿੱਕੇ ਕੌਡੀਆਂ ਉਹਨੂੰ ਕਿਹਾ ਸਿੱਟਦੇ, ਲਾਲ ਇਕੱਠੇ ਕਰਕੇ ਪਾ ਲੈ। ਲਾਲ ਉਹਨੂੰ ਫੜਾਏ ਜਾਂਦੇ ਨੇ, ਕੌਡੀਆਂ ਸਟਾਈਆਂ ਜਾਂਦੀਆਂ ਨੇ। ਇਸ ਗੱਲ ਦੀ ਲੜਾਈ ਹੈ ਉਹਦੇ ਨਾਲ ਵੀ ਤੂੰ ਮੂਰਖ ਹੈ, ਜੇ ਰਤਨ ਜਵਾਹਰ ਚੱਕਦਾ ਨਹੀਂ, ਕੌਡੀਆਂ ਚੱਕੀ ਫਿਰਦਾ। ਬੁਰਾ ਭਲਾ ਨੂੰ ਤਾਂ ਕਿਹਾ ਹੋਇਆ, ਕੌਡੀਆਂ ਸਿੱਟਦਾ ਨਹੀਂ, ਲਾਲ ਚੱਕਦਾ ਨਹੀਂ। ਦੇਣਾ ਹੀ ਕੋਈ, ਲਿਆ ਤਾਂ ਕੁਝ ਵੀ ਨਹੀਂ।
ਸ਼ੁੱਧ ਗਤ ਹੈ।
ਸ਼ੁੱਧ ਗਤ ਹੈ। ਆਪਣੀ ਨਹੀਂ ਕੁਛ ਲਾਲਚ ਹੈਗਾ ਵੀ ਮੈਨੂੰ, ਮੈਂ ਕੋ ਕੌਡੀਆਂ ਮੈਂ ਲੈ ਲਾਂ ਤੇਰੀਆਂ। ਆਪ ਤਾਂ ਸਿੱਟੀਆਂ ਹੋਈਆਂ ਨੇ, ਤੂੰ ਵੀ ਸਿੱਟ ਦੇ। ਕੁਝ ਦੇਣ ਵਾਸਤੇ ਲੜਾਈ ਹੈ, ਕੋਈ ਪਰਉਪਕਾਰ ਵਾਸਤੇ ਲੜਾਈ ਹੈ। ਸੰਸਾਰ ਦੀ ਲੜਾਈ ਹੁੰਦੀ ਹੈ ਦੂਏ ਤੇ ਕੁਝ ਖੋਹਣ ਦੀ, ਕਬਜ਼ਾ ਕਰਨ ਦੀ। ਨਾ ਕਬਜ਼ਾ ਕਰਨ ਦੀ ਲੜਾਈ ਹੈ, ਨਾ ਕੁਝ ਖੋਹਣ ਦੀ ਲੜਾਈ ਹੈ। ਬੁਰਾਈ ਨੂੰ ਛਡਾ ਕੇ, ਔਗਣਾਂ ਨੂੰ ਛਡਾ ਕੇ ਗੁਣਵੰਤਾ ਬਣਾਉਣ ਦੀ ਲੜਾਈ ਹੈ। ਇਹੋ ਜਿਹੀ ਲੜਾਈ ਤਾਂ ਅਸੀਂ ਆਪਣੇ ਘਰ 'ਚ ਵੀ ਲੜਦੇ ਹਾਂ, ਭਾਈਆਂ ਨਾਲ ਵੀ ਲੜਦੇ ਹਾਂ। ਇਹ ਤਾਂ ਹਮਦਰਦੀ ਦੀ ਲੜਾਈ ਹੈ। ਫਿਰ ਕੋਈ ਸੁਸਾਇਟੀ ਦਾ ਆਦਮੀ ਹੈ, ਗਲਤ ਰਸਤੇ ਜਾਂਦਾ, ਉਹਨੂੰ ਵੀ ਅਸੀਂ ਗੁੱਸੇ ਹੋ ਕੇ ਕਹਿੰਦੇ ਹਾਂ ਵੀ ਤੂੰ ਆ ਕਿਉਂ ਕੰਮ ਕਰਦਾ ਓਏ ਉਲਟੇ। ਇਹ ਤਾਂ ਅਸੀਂ ਇਹ ਤਾਂ ਹਮਦਰਦੀ ਦੀ ਲੜਾਈ ਹੈ। ਫਿਰ ਇਹ ਬੁਰਾਈ ਦੀ ਲੜਾਈ ਕਿੱਥੇ ਹੈ? ਇਹਨੂੰ ਜਿਹੜੇ ਬੁਰਾ ਮੰਨਣ ਵਾਲੇ ਨੇ ਉਹ ਫਿਰ ਕੌਣ ਨੇ?
ਸਾਕਤ।
ਉਹਨਾਂ ਦੀ ਮੱਤ ਮਾਰੀ ਹੋਈ ਹੈ। ਉਹ ਕਰਮਹੀਨ ਨੇ, ਕਰਮਹੀਨ, ਕਰਮਹੀਨ ਨਰ ਪਾਵਤ ਨਾ ਹੈ। ਸਗਲ ਪਦਾਰਥ ਹੈ ਜਗ ਮਾਹੇ, ਜਗ ਦੇ ਵਿੱਚ ਤਾਂ ਕਹਿੰਦਾ ਸਭ ਕੁਝ ਹੈ। ਕਰਮਹੀਨ ਨਰ ਪਾਵਤ ਨਾ। ਬਰਸਾਤ ਵੀ ਹੋਵੇ, ਕਰਮਹੀਨ ਸੁੱਕਾ ਵੀ ਬੈਠਾ ਹੋਵੇ ਅੰਦਰ, ਤੂੰ ਉਹਨਾਂ ਤੋਂ ਨਹੀਂ ਕਹਿੰਦਾ ਬਾਹਰ ਨਿਕਲਣਾ, ਬੈਠਾ ਰਹਿ ਇੱਥੇ।
ਕਰਮਹੀਨ ਨਰ ਪਾਵਤ।
ਜੈ ਜੈ ਹੋਸੀ ਮਹਿਖਾਸੁਰ ਮਰਦਨ, ਆਦਿ ਜੁਗਾਦਿ ਅਨਾਦਿ ਮਤੇ।
ਆਦ ਜੁਗਾਦ ਅਨਾਦ ਮਤੇ, ਅਨਾਦੀ ਮਤ ਹੈ ਤੂੰ। ਦੇਖੋ ਮਤ ਦੀ ਵੀ ਆਦ ਹੁੰਦਾ, ਕਦੋਂ ਤੋਂ ਸ਼ੁਰੂ ਹੋਈ ਮਤ? ਮਤ ਨਹੀਂ ਇਹ ਸ਼ੁਰੂ ਹੋਈ ਹੈ ਸੰਸਾਰ ਬਣੇ ਤੋਂ, ਸੰਸਾਰ ਇਹਦੇ ਨਾਲ ਸ਼ੁਰੂ ਹੋਇਆ। ਜਿਹੜੀ ਮਤ ਨੇ ਸੰਸਾਰ ਬਣਾਇਆ ਉਹ ਅਨਾਦੀ ਹੈ ਆਪ। ਕਈ ਮੱਤਾਂ ਇਹਦੇ ਬਾਅਦ ਚ ਬਣੀ। ਹਾਂ, ਆਦਿ ਮੱਤਾਂ ਕੌਣ ਨੇ? ਜਿਹਨੂੰ ਆਦਿ ਮੱਤਾਂ ਕਹਿੰਦੇ ਆ ਉਹ ਕੌਣ ਨੇ? ਸਭ ਤੋਂ ਪਹਿਲਾਂ ਜਿਹੜੀ ਆਦਮੀ ਨੇ ਮੱਤ ਬਣਾਈ ਆ ਉਹ ਆਦ ਕਹਿ ਸਕਦੇ। ਉਹ ਤੋਂ ਵਿਗੜ ਕੇ ਫਿਰ ਦੂਈ ਬਣੀ, ਫਿਰ ਵਿਗੜ ਕੇ ਦੂਈ ਬਣੀ, ਫਿਰ ਵਿਗੜ ਕੇ ਨਹੀਂ ਬਲਕਿ ਸ਼ੁੱਧ ਹੋ ਕੇ ਬਣੀ, ਡਿਵੈਲਪ ਹੋ ਕੇ। ਆਦਮੀ ਨੇ ਜਿੰਨੀਆਂ ਮੱਤਾਂ ਬਣਾਈਆਂ ਨੇ ਉਹ ਡਿਵੈਲਪ ਹੁੰਦੀਆਂ ਰਹੀਆਂ ਨੇ। ਪਹਿਲਾਂ ਘਟੀਆ ਮੱਤਾਂ ਸੀ, ਫਿਰ ਵਧੀਆ ਬਣੀਆਂ ਨੇ। ਪਰ ਹੁਣ ਵੀ ਉਹਨਾਂ ਮੱਤਾਂ 'ਚ Gurmat 'ਚ ਫਰਕ ਹੈ। ਸਨਕ ਸਨੰਦਨ ਨੇ ਜਿਹੜੀ ਮੱਤ ਬਣਾਈ ਹੈ, ਇਸਲਾਮ ਨੇ ਜਿਹੜੀ ਮੱਤ ਬਣਾਈ ਹੈ, ਮੁਹੰਮਦ ਸਾਹਿਬ ਨੇ, ਜਾਂ ਈਸਾਈ ਮਤ ਈਸਾ ਨੇ ਜੋ ਬਣਾਈ ਹੈ, ਮਹਾਤਮਾ ਬੁੱਧ ਨੇ ਬਣਾਈ ਹੈ, ਉਹ Gurmat ਤੋਂ ਥੱਲੇ ਨੇ। ਫਿਰ ਵੀ ਗੀਤਾ ਜਿਹੜੀ ਲਿਖੀ ਹੈ ਕ੍ਰਿਸ਼ਨ, ਉਹ ਵੀ ਥੱਲੇ ਹੈ Gurmat ਤੋਂ, ਰਮਾਇਣ ਵੀ ਥੱਲੇ ਹੈ, ਮਹਾਭਾਰਤ ਵੀ ਥੱਲੇ ਹੈ, ਸਭ ਥੱਲੇ ਨੇ। ਕਿਉਂ? ਆਦਮੀ ਨੇ ਬਣਾਈ ਹੈ ਨਾ, ਉਹ 'ਚ ਆਦਮੀ ਦਾ ਦਖਲ ਹੈ, ਇਹ 'ਚ ਆਦਮੀ ਦਾ ਦਖਲ ਕੋਈ ਨਹੀਂ ਹੈ। ਜਿਹੜੀਆਂ ਇਹਦੇ ਨਾਲ ਦੀਆਂ ਮੱਤਾਂ ਪਿੱਛੇ ਵੀ ਸੀ, ਭਾਸ਼ਾ ਕੁਛ ਹੋਰ ਸੀ, ਮੱਤ ਤਾਂ ਇਹੀ ਸੀ ਉਹ। ਇਹ ਮੱਤ ਜੋ ਪਹਿਲਾਂ ਸੀ, ਪਹਿਲਾਂ ਤੇ ਹੀ ਇਹ ਮੱਤ ਇਹ ਜਿਹੀ ਰਹੀ ਹੈ। ਬੋਲੀ ਬਦਲਦੀ ਆਈ ਹੈ, ਭਾਸ਼ਾ ਬਦਲਦੀ ਆਈ ਹੈ, ਮੱਤ ਇਹੀ ਰਹੀ ਹੈ। ਇਹ ਅਨਾਦੀ ਮੱਤ ਹੈ। ਜੇ Guru Nanak ਦੇ ਮੰਨ ਲਈ, ਅਨਾਦੀ ਨਹੀਂ ਕਹਿ ਸਕਦੇ ਇਹਨੂੰ, ਇਹ ਵੀ ਗੱਲ ਹੈ। ਜਿਹਨੂੰ Guru Nanak ਜਾਂ ਕਬੀਰ ਤੇ ਮੰਨ ਲਿਆ, ਫਿਰ ਅਨਾਦੀ ਮੱਤ ਨਹੀਂ ਰਹਿਣੀ, ਇਹ ਆਦੀ ਹੋ ਜੂਗੀ। ਫਿਰ ਆਦੀ ਵੀ ਨਹੀਂ ਰਹਿਣੀ ਫਿਰ। ਇਹ ਤੋਂ ਪਹਿਲਾਂ ਮੱਤਾਂ ਹੋਰ ਹੈਗੀਆਂ ਨੇ। ਨਾ ਇਹ ਆਦ ਮਤ ਰਹੀ, ਨਾ ਅਨਾਦ ਮਤ ਰਹੀ, ਦੋ ਹੀ ਨਹੀਂ ਰਹਿੰਦੀਆਂ। ਉਹ ਜਿਹੜਾ ਇੱਕੀਵੀਂ ਸਦੀ ਦੀ ਮਤ ਕਰਦਾ ਨਾ, ਇੱਕੀਵੀਂ ਸਦੀ ਦਾ ਧਰਮ, ਉਹ ਪਾਗਲ ਨੂੰ ਕੀ ਪਤਾ ਧਰਮ ਕੀ ਹੁੰਦਾ। ਇੱਕੀਵੀਂ ਸਦੀ ਦਾ ਧਰਮ ਤਾਂ ਫਿਰ ਕੋਈ ਨਵਾਂ ਹੋਊਗਾ, ਉਹ ਬਣਾ ਲਵੇ ਇੱਕੀਵੀਂ ਸਦੀ ਵਾਸਤੇ। ਇੱਕੀਵੀਂ ਸਦੀ ਵਾਸਤੇ ਉਹ ਬਣਾ ਲਵੇ ਧਰਮ ਨਵਾਂ ਕੋਈ। ਕੀ Guru Nanak ਵੇਲੇ ਥਾ ਨਹੀਂ?
ਪਾਰਟੀ ਬਣਾਓ।
ਪੰਦਰਵੀਂ।
ਉਹ ਪੰਦਰਵੀਂ ਸਦੀ ਦੇ ਵਿੱਚ ਥਾ ਨਹੀਂ ਇਹ ਧਰਮ? ਕਿ ਉਹ ਤੋਂ ਪਹਿਲਾਂ ਜਾਂ ਕਬੀਰ ਸੀ ਥਾ ਨਹੀਂ? ਕਿ ਜਿਨ੍ਹਾਂ ਦਾ ਜ਼ਿਕਰ Gurbani ਚ ਆਉਂਦਾ ਉਦੋਂ ਥੇ ਨਹੀਂ? ਕਿ ਵੇਦ ਵੇਦ ਵਿੱਚ ਪਹਿਲਾਂ ਇਹ ਧਰਮ ਥਾ ਨਹੀਂ? ਜਿਹੜਾ ਲੋਕਾਂ ਨੂੰ ਧਰਮ ਦਾ ਊੜੇ ਆੜੇ ਦਾ ਨਹੀਂ ਪਤਾ, ਬਕਵਾਸ ਕਰੀ ਜਾਂਦੇ ਨੇ। ਇਹ ਮਾਰਦਾ ਬੱਕ, ਇਹਨੂੰ ਕੀ ਪਤਾ ਧਰਮ ਕੀ ਹੁੰਦਾ। ਇੱਕੀਵੀਂ ਸਦੀ ਦਾ ਧਰਮ ਤੂੰ ਬਣਾ ਲਈ, ਤੇਰਾ ਦੇਖਾਂਗੇ ਕਿਹੋ ਜਿਹਾ ਤੂੰ ਬਣਾ ਲਈ। ਉਹ ਤੈਨੂੰ ਬਣੇ ਹੋਏ ਦੀ ਸਮਝ ਨਹੀਂ, ਤੂੰ ਨਵਾਂ ਬਣਾ ਲੇਗਾ। ਉਹ ਬਣੇ।